ਤਾਂ ਸ਼ੰਭੂ ਅਤੇ ਖਨੌਰੀ ਮੋਰਚੇ ਦੀ ਅੱਜ ਮੁੜ ਤੋਂ SKM ਦੇ ਨਾਲ ਮੀਟਿੰਗ ਹੋਣ ਜਾ ਰਹੀ ਹੈ। ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਇਹ ਮੀਟਿੰਗ ਹੋਣੀ ਹੈ। ਗਿਆਰਾਂ ਵਜੇ ਇਸ ਮੀਟਿੰਗ ਨੂੰ ਸੱਦਿਆ ਗਿਆ। ਤਾਂ ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ ਗਿਆਰਾਂ ਵਜੇ SKM ਸ਼ੰਭੂ ਤੇ ਖਨੌਰੀ ਮੋਰਚੇ ਦੀ ਮੀਟਿੰਗ ਆ ਜਿਹੜੀ ਉਹ ਹੋਣ ਜਾ ਰਹੀ ਹੈ। ਤਾਂ ਇੱਕ ਵਾਰ ਫਿਰ ਮੁੜ ਤੋਂ ਇਹ ਮੀਟਿੰਗ ਆ ਜਿਹੜੀ ਉਹ ਹੋਵੇਗੀ। ਤਾਂ MSP ਫਾਰਮੂਲੇ ਦੇ ਵਿਵਾਦ ਤੋਂ ਬਾਅਦ ਇਹ ਪਹਿਲੀ ਮੀਟਿੰਗ ਆ ਜਿਹੜੀ SKM ਸ਼ੰਭੂ ਤੇ ਖਨੌਰੀ ਮੋਰਚੇ ਦੇ ਵਿਚਕਾਰ ਹੋਣ ਜਾ ਰਹੀ ਹੈ। MSP ਫਾਰਮੂਲੇ ਵਾਲਾ ਵਿਵਾਦ ਆ ਜਿਹੜਾ ਉਹ ਕਾਫੀ ਜ਼ਿਆਦਾ ਭਖਿਆ ਸੀ, ਕਿਉਂਕਿ ਬਲਵੀਰ ਸਿੰਘ ਰਾਜੇਵਾਲ ਦੇ ਵੱਲੋਂ ਕਿਹਾ ਗਿਆ ਸੀ ਕਿ ਜਿਹੜਾ ਕੇਂਦਰ ਦੇ ਸਾਹਮਣੇ MSP ਫਾਰਮੂਲਾ ਰੱਖਿਆ ਗਿਆ ਉਹ ਚੰਗੀ ਤਰ੍ਹਾਂ ਨਹੀਂ ਦੱਸਿਆ ਗਿਆ। ਇਹ ਗੱਲ ਕਹੀ ਗਈ ਆ ਕਿ ਪੱਚੀ ਤੋਂ ਤੀਹ ਪਰਸੈਂਟ MSP ਦੇ ਉੱਪਰ ਫਸਲ ਆ ਜਿਹੜੀ ਉਹ ਖਰੀਦੀ ਜਾਵੇ, ਇਸ ਦੇ ਨਾਲ ਫਸਲਾਂ ਦਾ ਰੇਟ ਆ ਜਿਹੜਾ ਉਹ ਵੱਧ ਜਾਵੇਗਾ। ਤਾਂ ਇਹ ਗੱਲ ਆ ਜਿਹੜੀ ਉਹ ਬਲਵੀਰ ਸਿੰਘ ਰਾਜੇਵਾਲ ਦੇ ਵੱਲੋਂ ਕਹੀ ਗਈ ਸੀ, ਜਿਸ ਤੋਂ ਬਾਅਦ MSP ਫਾਰਮੂਲੇ ਵਾਲਾ ਵਿਵਾਦ ਆ ਜਿਹੜਾ ਉਹ ਕਾਫੀ ਜ਼ਿਆਦਾ ਵਧਿਆ ਸੀ, ਜਿੱਥੇ ਕਿਸਾਨ ਆਗੂ ਅਭਿਮਨਿਊ ਕੋਹਾੜ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਜਿਹੜੀ ਮੇਰੀ ਆਡੀਓ ਆ ਉਸ ਨੂੰ ਤੋੜ ਮੋੜ ਕੇ ਪੇਸ਼ ਆ ਜਿਹੜਾ ਉਹ ਕੀਤਾ ਗਿਆ। ਤਾਂ ਅੱਜ ਇਸ ਮੀਟਿੰਗ ਦੇ ਵਿੱਚ ਖਨੌਰੀ ਮੋਰਚਾ ਜਿਹੜਾ MSP ਫਾਰਮੂਲੇ ਵਿਵਾਦ ਦਾ ਮੁੱਦਾ ਜਿਹੜਾ ਉਹ ਚੁੱਕ ਸਕਦਾ। ਤਾਂ ਅੱਜ ਮੀਟਿੰਗ ਆ ਜਿਹੜੀ ਉਹ ਹੋਣ ਜਾ ਰਹੀ ਹੈ। MSP ਫਾਰਮੂਲੇ ਵਾਲਾ ਵਿਵਾਦ ਆ ਜਿਹੜਾ ਉਹ ਕਾਫੀ ਜ਼ਿਆਦਾ ਭਖਿਆ ਹੋਇਆ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਜਦੋਂ ਮਹਾ ਪੰਚਾਇਤ ਹੋਈ ਸੀ ਮੋਗੇ ਦੇ ਵਿੱਚ ਤਾਂ ਉਸ ਸਮੇਂ ਇਹ ਗੱਲ ਕਹੀ ਗਈ ਸੀ ਕਿ ਜਿਹੜੇ ਇਹ ਮੋਰਚੇ ਨੇ ਉਹ ਇੱਕ ਦੂਜੇ ਦੇ ਉੱਪਰ ਟਿੱਪਣੀ ਨਹੀਂ ਕਰਨਗੇ। ਇਹ ਗੱਲ ਤੈਅ ਹੋਈ ਸੀ ਕਿ ਇੱਕ ਦੂਜੇ ਦੇ ਉੱਪਰ ਬਿਆਨਬਾਜ਼ੀ ਆ ਜਿਹੜੀ ਉਹ ਨਹੀਂ ਕੀਤੀ ਜਾਵੇਗੀ। ਤਾਂ ਬਲਬੀਰ ਸਿੰਘ ਰਾਜੇਵਾਲ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਮੋਰਚਿਆਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਪੱਚੀ ਤੋਂ ਤੀਹ ਪਰਸੈਂਟ MSP ਤੇ ਫਸਲ ਆ ਜਿਹੜੀ ਉਹ ਕੇਂਦਰ ਸਰਕਾਰ ਖਰੀਦ ਲਵੇ, ਇਸ ਦੇ ਨਾਲ ਰੇਟ ਆ ਜਿਹੜਾ ਉਹ ਵੱਧ ਜਾਵੇਗਾ। ਪਰ ਅਭਿਮਨਿਊ ਕੋਹਾੜ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਮੇਰੀ ਆਡੀਓ ਨੂੰ ਤੋੜ ਮੋੜ ਕੇ ਪੇਸ਼ ਆ ਜਿਹੜਾ ਉਹ ਕੀਤਾ ਗਿਆ, ਜਿਸ ਤੋਂ ਬਾਅਦ MSP ਫਾਰਮੂਲੇ ਵਾਲਾ ਵਿਵਾਦ ਆ ਜਿਹੜਾ ਉਹ ਕਾਫੀ ਜ਼ਿਆਦਾ ਭਖਿਆ ਸੀ। ਤਾਂ ਅੱਜ ਮੀਟਿੰਗ ਆ ਜਿਹੜੀ ਉਹ ਹੋਣ ਜਾ ਰਹੀ ਹੈ SKM ਸ਼ੰਭੂ ਤੇ ਖਨੌਰੀ ਮੋਰਚੇ ਦੇ ਵਿਚਕਾਰ। ਤਾਂ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਇਹ ਮੀਟਿੰਗ ਆ ਜਿਹੜੀ ਉਹ ਹੋਣੀ ਹੈ। ਤਾਂ ਗਿਆਰਾਂ ਵਜੇ ਇਸ ਮੀਟਿੰਗ ਨੂੰ ਸੱਦਿਆ ਗਿਆ। ਤਾਂ ਸ਼ੰਭੂ ਅਤੇ ਖਨੌਰੀ ਮੋਰਚੇ ਦੀ ਅੱਜ ਮੁੜ ਤੋਂ SKM ਦੇ ਨਾਲ ਮੀਟਿੰਗ ਹੋਣ ਜਾ ਰਹੀ ਹੈ। ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਇਹ ਮੀਟਿੰਗ ਹੋਣੀ ਹੈ। ਗਿਆਰਾਂ ਵਜੇ ਇਸ ਮੀਟਿੰਗ ਨੂੰ ਸੱਦਿਆ ਗਿਆ। ਤਾਂ ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ ਗਿਆਰਾਂ ਵਜੇ SKM ਸ਼ੰਭੂ ਤੇ ਖਨੌਰੀ ਮੋਰਚੇ ਦੀ ਮੀਟਿੰਗ ਆ ਜਿਹੜੀ ਉਹ ਹੋਣ ਜਾ ਰਹੀ ਹੈ। ਤਾਂ ਇੱਕ ਵਾਰ ਫਿਰ ਮੁੜ ਤੋਂ ਇਹ ਮੀਟਿੰਗ ਆ ਜਿਹੜੀ ਉਹ ਹੋਵੇਗੀ। ਤਾਂ MSP ਫਾਰਮੂਲੇ ਦੇ ਵਿਵਾਦ ਤੋਂ ਬਾਅਦ ਇਹ ਪਹਿਲੀ ਮੀਟਿੰਗ ਆ ਜਿਹੜੀ SKM ਸ਼ੰਭੂ ਤੇ ਖਨੌਰੀ ਮੋਰਚੇ ਦੇ ਵਿਚਕਾਰ ਹੋਣ ਜਾ ਰਹੀ ਹੈ। MSP ਫਾਰਮੂਲੇ ਵਾਲਾ ਵਿਵਾਦ ਆ ਜਿਹੜਾ ਉਹ ਕਾਫੀ ਜ਼ਿਆਦਾ ਭਖਿਆ ਸੀ, ਕਿਉਂਕਿ ਬਲਵੀਰ ਸਿੰਘ ਰਾਜੇਵਾਲ ਦੇ ਵੱਲੋਂ ਕਿਹਾ ਗਿਆ ਸੀ ਕਿ ਜਿਹੜਾ ਕੇਂਦਰ ਦੇ ਸਾਹਮਣੇ MSP ਫਾਰਮੂਲਾ ਰੱਖਿਆ ਗਿਆ ਉਹ ਚੰਗੀ ਤਰ੍ਹਾਂ ਨਹੀਂ ਦੱਸਿਆ ਗਿਆ। ਇਹ ਗੱਲ ਕਹੀ ਗਈ ਆ ਕਿ ਪੱਚੀ ਤੋਂ ਤੀਹ ਪਰਸੈਂਟ ਐਮਐਸਪੀ ਦੇ ਉੱਪਰ ਫਸਲ ਆ ਜਿਹੜੀ ਉਹ ਖਰੀਦੀ ਜਾਵੇ, ਇਸ ਦੇ ਨਾਲ ਫਸਲਾਂ ਦਾ ਰੇਟ ਆ ਜਿਹੜਾ ਉਹ ਵੱਧ ਜਾਵੇਗਾ। ਤਾਂ ਇਹ ਗੱਲ ਆ ਜਿਹੜੀ ਉਹ ਬਲਵੀਰ ਸਿੰਘ ਰਾਜੇਵਾਲ ਦੇ ਵੱਲੋਂ ਕਹੀ ਗਈ ਸੀ, ਜਿਸ ਤੋਂ ਬਾਅਦ ਐਮਐਸਪੀ ਫਾਰਮੂਲੇ ਵਾਲਾ ਵਿਵਾਦ ਆ ਜਿਹੜਾ ਉਹ ਕਾਫੀ ਜ਼ਿਆਦਾ ਵਧਿਆ ਸੀ, ਜਿੱਥੇ ਕਿਸਾਨ ਆਗੂ ਅਭਿਮਨਿਊ ਕੋਹਾੜ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਜਿਹੜੀ ਮੇਰੀ ਆਡੀਓ ਆ ਉਸ ਨੂੰ ਤੋੜ ਮੋੜ ਕੇ ਪੇਸ਼ ਆ ਜਿਹੜਾ ਉਹ ਕੀਤਾ ਗਿਆ। ਤਾਂ ਅੱਜ ਇਸ ਮੀਟਿੰਗ ਦੇ ਵਿੱਚ ਖਨੌਰੀ ਮੋਰਚਾ ਜਿਹੜਾ ਐਮਐਸਪੀ ਫਾਰਮੂਲੇ ਵਿਵਾਦ ਦਾ ਮੁੱਦਾ ਜਿਹੜਾ ਉਹ ਚੁੱਕ ਸਕਦਾ। ਤਾਂ ਅੱਜ ਮੀਟਿੰਗ ਆ ਜਿਹੜੀ ਉਹ ਹੋਣ ਜਾ ਰਹੀ ਹੈ। ਐਮਐਸਪੀ ਫਾਰਮੂਲੇ ਵਾਲਾ ਵਿਵਾਦ ਆ ਜਿਹੜਾ ਉਹ ਕਾਫੀ ਜ਼ਿਆਦਾ ਭਖਿਆ ਹੋਇਆ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਜਦੋਂ ਮਹਾ ਪੰਚਾਇਤ ਹੋਈ ਸੀ ਮੋਗੇ ਦੇ ਵਿੱਚ ਤਾਂ ਉਸ ਸਮੇਂ ਇਹ ਗੱਲ ਕਹੀ ਗਈ ਸੀ ਕਿ ਜਿਹੜੇ ਇਹ ਮੋਰਚੇ ਨੇ ਉਹ ਇੱਕ ਦੂਜੇ ਦੇ ਉੱਪਰ ਟਿੱਪਣੀ ਨਹੀਂ ਕਰਨਗੇ। ਇਹ ਗੱਲ ਤੈਅ ਹੋਈ ਸੀ ਕਿ ਇੱਕ ਦੂਜੇ ਦੇ ਉੱਪਰ ਬਿਆਨਬਾਜ਼ੀ ਆ ਜਿਹੜੀ ਉਹ ਨਹੀਂ ਕੀਤੀ ਜਾਵੇਗੀ। ਤਾਂ ਬਲਬੀਰ ਸਿੰਘ ਰਾਜੇਵਾਲ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਮੋਰਚਿਆਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਪੱਚੀ ਤੋਂ ਤੀਹ ਪਰਸੈਂਟ ਐਮਐਸਪੀ ਤੇ ਫਸਲ ਆ ਜਿਹੜੀ ਉਹ ਕੇਂਦਰ ਸਰਕਾਰ ਖਰੀਦ ਲਵੇ, ਇਸ ਦੇ ਨਾਲ ਰੇਟ ਆ ਜਿਹੜਾ ਉਹ ਵੱਧ ਜਾਵੇਗਾ। ਪਰ ਅਭਿਮਨਿਊ ਕੋਹਾੜ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਮੇਰੀ ਆਡੀਓ ਨੂੰ ਤੋੜ ਮੋੜ ਕੇ ਪੇਸ਼ ਆ ਜਿਹੜਾ ਉਹ ਕੀਤਾ ਗਿਆ, ਜਿਸ ਤੋਂ ਬਾਅਦ ਐਮਐਸਪੀ ਫਾਰਮੂਲੇ ਵਾਲਾ ਵਿਵਾਦ ਆ ਜਿਹੜਾ ਉਹ ਕਾਫੀ ਜ਼ਿਆਦਾ ਭਖਿਆ ਸੀ। ਤਾਂ ਅੱਜ ਮੀਟਿੰਗ ਆ ਜਿਹੜੀ ਉਹ ਹੋਣ ਜਾ ਰਹੀ ਹੈ ਐਸਕੇਐਮ ਸ਼ੰਭੂ ਤੇ ਖਨੌਰੀ ਮੋਰਚੇ ਦੇ ਵਿਚਕਾਰ। ਤਾਂ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਇਹ ਮੀਟਿੰਗ ਆ ਜਿਹੜੀ ਉਹ ਹੋਣੀ ਹੈ, ਤਾਂ ਗਿਆਰਾਂ ਵਜੇ ਇਸ ਮੀਟਿੰਗ ਨੂੰ ਸੱਦਿਆ ਗਿਆ।